ਬਹੁਤ ਵਧੀਆ, ਸਾਡੇ ਮੋਗੇ ਵਿੱਚ ਹਰ ਸਾਲ ਤੀਆਂ ਲੱਗਦੀਆਂ ਤੇ ਬੜਾ ਇੱਥੇ ਰੌਣਕ ਦੇਖ ਰਹੇ ਆ। ਬੜੇ ਜ਼ੋਰ ਸ਼ੋਰ ਦੇ ਨਾਲ ਸਾਰੇ ਆਪਣਾ ਆਪਣਾ ਗਿੱਧਾ ਪਾ ਰਹੀਆਂ, ਮੁਟਿਆਰਾਂ ਤਿਆਰ ਹੋ ਕੇ ਆਈਆਂ, ਬਹੁਤ ਸੋਹਣੀਆਂ ਸੋਹਣੀਆਂ ਲੱਗ ਰਹੀਆਂ ਤੇ ਸਾਰੇ ਬੋਲੀਆਂ ਪਾ ਰਹੇ ਇੱਥੇ। ਸਾਰੇ ਇੱਕ, ਮਤਲਬ ਕੋਈ ਵੱਡਾ ਛੋਟਾ ਨਹੀਂ ਹੈ, ਸਭ ਇੱਕ ਸਾਰ ਹੋ ਕੇ ਸਾਰੇ ਨੱਚ ਟੱਪ ਰਹੇ, ਖੁਸ਼ ਹੋ ਰਹੇ ਆ।
ਮੈਮ, ਇਹ ਕਿਉਂ ਕਿਹਾ ਜਾਂਦਾ?
ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੀ ਸੀਗੀ, ਜਦੋਂ ਬਹੁਤ ਟਾਈਮ ਬਾਅਦ ਮਤਲਬ ਸੱਸ ਕੁੜੀਆਂ ਨੂੰ, ਮਤਲਬ ਨੂੰਹਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਮੌਕਾ ਸਹੁਰੇ ਜਾਣ ਦਾ, ਅ, ਪੇਕੇ ਜਾਣ ਦਾ ਮੌਕਾ ਜਿਹੜਾ ਮ- ਸਾਲ 'ਚ ਇੱਕ ਵਾਰ ਮਿਲਦਾ ਸੀਗਾ। ਉਹ ਇੱਕ ਮੌਕਾ ਹੁੰਦਾ ਸੀ, ਲੱਭਦੀਆਂ ਸੀ ਕਿ ਕਦੋਂ ਸਾਵਣ ਦਾ ਮਹੀਨਾ ਆਵੇ, ਤੀਆਂ ਆਏ ਤੇ ਅਸੀਂ ਇੱਕ ਮਹੀਨਾ ਪੂਰਾ ਆਪਣੇ ਪੇਕੇ ਜਾ ਕੇ ਰਹੀਏ, ਵੀ ਆਪਾਂ ਆਪਣੇ ਬਚਪਨ ਦੇ ਵਿੱਚ ਬਿਤਾਈਏ ਜਾ ਕੇ, ਸੋ ਆਪਣੀ ਸਹੇਲੀਆਂ ਨੂੰ ਮਿਲੀਏ। ਉਹ ਇਕੱਠੀਆਂ ਹੋ ਕੇ ਉਹ ਇੱਕ ਮਹੀਨਾ ਇੱਕ ਸਿਲੈਕਟ ਕੀਤਾ ਗਿਆ ਕਿ ਸਾਰੀਆਂ ਕੁੜੀਆਂ ਸਹੇਲੀਆਂ ਜਿਹੜੀਆਂ ਅਸੀਂ ਆਪਣੇ ਬਚਪਨ ਦੇ ਵਿੱਚ ਵਾਪਸ ਚਲੇ ਜਾਈਏ। ਸੋ ਮੈਨੂੰ ਲੱਗਦਾ ਉਹ ਚੀਜ਼ਾਂ ਵਾਪਸ ਆਉਣੀਆਂ ਚਾਹੀਦੀਆਂ, ਕਿਉਂਕਿ ਹੁਣ ਅੱਜ ਕੱਲ੍ਹ ਕੁੜੀਆਂ ਜਾਂਦੀਆਂ ਹੀ ਨਹੀਂ ਹੈਗੀਆਂ ਨੂੰਹਾਂ, ਕਿਉਂਕਿ ਨੂੰਹਾਂ ਨੂੰ ਬੇਟੀਆਂ ਦੀ ਤਰ੍ਹਾਂ ਹੀ ਸੱਸਾਂ ਰੱਖਦੀਆਂ ਤੇ ਹੁਣ ਉਹ ਨੂੰਹ ਸੱਸ ਦਾ ਫਰਕ ਰਹਿ ਨਹੀਂ ਗਿਆ।
ਵੈਸੇ ਤੀਆਂ ਦਾ ਮੇਲਾ ਜਿਹੜਾ ਹੈਗਾ ਉਹ ਸਭ ਲਈ ਇਕੁਅਲੀ ਹੁੰਦਾ ਹੈ, ਕਿਉਂਕਿ ਇਹਨਾਂ ਨੇ ਖੁੱਲ੍ਹਾ ਸੱਦਾ ਸਭ ਨੂੰ ਦਿੱਤਾ ਸੀ ਤੇ ਮੈਨੂੰ ਵੀ ਬੁਲਾਇਆ ਸੀ ਤੇ ਇੱਕ ਗੇੜਾ ਤਾਂ ਬਣਦਾ ਹੀ ਸੀਗਾ ਜਿਹੜਾ ਕਿ ਮੈਂ ਲਾਤਾ। ਤੇ ਅਨਮੋਲ ਯੋਗ ਸੇਵਾ ਸਮਿਤੀ ਜਿਹੜੀ ਹੈਗੀ ਹੈ, ਉਹਨਾਂ ਨੇ ਓਪਨ ਤੀਆਂ ਦਾ ਫੰਕਸ਼ਨ ਜਿਹੜਾ ਹੈਗਾ ਉਹ ਰੱਖਿਆ ਐਂਡ ਬਹੁਤ ਵਧੀਆ ਆਰਗੇਨਾਈਜੇਸ਼ਨ ਹੋਈ ਹੈ, ਬਹੁਤ ਇਕੱਠ ਹੋਇਆ ਤੇ ਸਾਰੀਆਂ ਲੇਡੀਜ਼ ਜਿਹੜੀਆਂ ਇੱਥੇ ਪਹੁੰਚੀਆਂ ਤੇ ਜਿਹੜੀਆਂ ਸੁਣ ਰਹੀਆਂ ਨੇ, ਉਹਨਾਂ ਨੂੰ ਮੇਰੇ ਵੱਲੋਂ ਤੀਆਂ ਦੀ ਬਹੁਤ ਬਹੁਤ ਵਧਾਈ।
ਮੈਮ, ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਕਲਚਰ ਨੂੰ ਭੁੱਲਦੇ ਜਾਂਦੇ ਹੈਗੇ ਔਰ ਇਹ ਤਿਉਹਾਰ ਹੁੰਦਾ ਜਦੋਂ ਕਿ ਅ, ਇੱਕ ਮਹੀਨਾ ਲੜਕੀਆਂ ਸਹੁਰਿਆਂ ਤੋਂ ਪੇਕੇ ਘਰ ਆ ਕੇ ਮਨਾਉਂਦੀਆਂ ਨੇ, ਸੰਧਾਰਾ ਵੀ ਦਿੱਤਾ ਜਾਂਦਾ ਹੈਗਾ, ਤੇ ਕਿੱਦਾਂ ਲੱਗਦਾ ਫਿਰ?
ਦੇਖੋ ਜੀ, ਪਿੰਡਾਂ ਵਿੱਚ ਜਿਹੜਾ ਹੈ ਇਹ ਹਲੇ ਵੀ ਚੱਲਦਾ ਹੈਗਾ ਰਿਵਾਜ ਕਾਫੀ ਜ਼ਿਆਦਾ। ਪੇਰੈਂਟਸ ਜਾਂਦੇ ਨੇ, ਧੀਆਂ ਨੂੰ ਦੇ ਕੇ ਜਾਂਦੇ ਨੇ ਸੰਧਾਰਾ ਤੇ ਉਹ ਵੀ ਘਰ ਆਉਂਦੀਆਂ ਨੇ, ਪੇਕੇ ਆਉਂਦੀਆਂ ਨੇ, ਇਕੱਠੀਆਂ ਹੋ ਕੇ ਸਹੇਲੀਆਂ ਨੂੰ ਮਿਲਦੀਆਂ ਨੇ, ਨੱਚਦੀਆਂ ਨੇ। ਪਰ ਸ਼ਹਿਰਾਂ ਵਿੱਚ ਕਿਤੇ ਕਿਤੇ ਇਹ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਇੱਕ ਤਾਂ ਅਸੀਂ ਇਕੱਲੇ ਇਕੱਲੇ ਬਿਲਕੁਲ ਪਰਿਵਾਰ ਹੋ ਗਏ ਹਾਂ, ਨਿਊਕਲੀਅਰ ਫੈਮਿਲੀਜ਼ 'ਚ ਰਹਿੰਦੇ ਹਾਂ, ਇਕੱਲੇ ਇਕੱਲੇ ਘਰਾਂ 'ਚ ਰਹਿੰਦੇ ਹਾਂ, ਤਾਂ ਇੰਨਾ ਪਤਾ ਨਹੀਂ ਲੱਗ ਪਾਉਂਦਾ, ਨਾ ਹੀ ਆਪਣੀਆਂ ਬੇਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗ ਪਾਉਂਦੀ ਕਿ ਤੀਆਂ ਦਾ ਤਿਉਹਾਰ ਹੁੰਦਾ ਕਿਸ ਲਈ ਹੈ, ਮਨਾਇਆ ਕਿਸ ਲਈ ਜਾਂਦਾ ਹੈ। ਤੇ ਇਸ ਕਰਕੇ ਅੱਜ ਜੋ ਇਹਨਾਂ ਨੇ ਕੀਤਾ ਹੈ ਉਹ ਚੰਗਾ ਉਪਰਾਲਾ ਹੈ। ਇਹ ਸਾਰੀਆਂ ਸ਼ਹਿਰ ਦੀਆਂ ਲੇਡੀਜ਼, ਬੇਟੀਆਂ ਆਪਣੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪਤਾ ਲੱਗੇਗਾ ਕਿ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ ਐਂਡ ਕਿਉਂ ਮਨਾਇਆ ਜਾਂਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਅ, ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਹੈਗਾ। ਮੈਂ ਮੋਗਾ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਅੱਜ ਮਿਲ ਰਿਹਾ ਕਿ ਮੋਗੇ ਦੀ ਧਰਤੀ ਹਿੱਲੀ ਹੈ, ਕਿਉਂਕਿ ਅੱਜ ਤੁਸੀਂ ਵੀ ਇੱਥੇ ਬਹੁਤ ਵਧੀਆ ਗਿੱਧਾ ਪਾਇਆ ਤੇ ਹੋਰ ਵੀ ਲੋਕਾਂ ਨੇ ਜਿਹੜੇ ਗਿੱਧੇ ਪਾਏ ਨੇ। ਪੰਜਾਬੀ ਕਲਚਰ ਨੂੰ ਅਸੀਂ, ਪੰਜਾਬ ਨੂੰ, ਰੰਗਲਾ ਪੰਜਾਬ ਅੱਜ ਇੱਥੇ ਦੇਖ ਰਹੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਜਿਸ ਤਰ੍ਹਾਂ ਅਸੀਂ ਸਾਰੇ ਇੱਥੇ ਅੱਜ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ, ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਅ, ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਅ, ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੇ ਆ, ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਅ, ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ। ਸਭ ਨੇ ਪਰਾਂਦੀਆਂ ਪਾਈਆਂ, ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ। ਸਭ ਦੇ ਟਿੱਕੇ ਲੱਗੇ ਹੋਏ ਆ ਔਰ ਇਹ ਸ਼ਗਨਾਂ ਦਾ ਤਿਉਹਾਰ ਹੁੰਦਾ ਜਿਹੜਾ ਤੀਆਂ ਸਾਵਣ ਦੀਆਂ ਹੁੰਦੀਆਂ ਨੇ, ਔਰ ਇਸ ਮੌਕੇ ਧੀਆਂ ਹਮੇਸ਼ਾ ਆਪਣੇ ਪੇਕੇ ਜਾਂਦੀਆਂ ਸੀਗੀਆਂ, ਉੱਥੇ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧਾ ਪਾਉਂਦੀਆਂ ਸੀਗੀਆਂ। ਸੋ ਉਸ ਕਲਚਰ ਨੂੰ ਅੱਜ ਅ, ਅਨਮੋਲ ਅ, ਭੈਣ ਜੀ ਉਹਨਾਂ ਵੱਲੋਂ ਜਿਹੜਾ ਹੈਗਾ ਮੋਗੇ ਦੇ ਵਿੱਚ ਅ, ਉਹਨਾਂ ਨੇ ਇਹ ਆਪਣੀਆਂ ਭੈਣਾਂ ਦੇ ਨਾਲ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਔਰ ਬਹੁਤ ਅੱਛਾ ਗਿੱਧਾ ਦੀ ਪਰਫਾਰਮੈਂਸ ਹੁਣੀ ਕਰਕੇ ਹਟੇ ਆ। ਬਹੁਤ ਹੀ ਅੱਛੇ ਜਿਹੜੇ ਸਾਡੇ ਪੰਜਾਬੀ ਕਲਚਰ ਦੇ ਵਿੱਚ ਗਿੱਧਾ ਜਿਸ ਤਰ੍ਹਾਂ ਪਾਇਆ ਜਾਂਦਾ, ਉਸ ਤਰ੍ਹਾਂ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਛੋਟੇ ਬੱਚਿਆਂ ਨੂੰ ਵੀ ਦਿਖਾਇਆ। ਔਰ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ। ਇਸ ਦੇ ਪਿੱਛੇ ਵੀ ਜਿੰਨਿਆਂ ਦਾ ਯੋਗਦਾਨ ਰਿਹਾ ਇਸ ਈਵੈਂਟ ਆਰਗੇਨਾਈਜ਼ ਕਰਨ ਲਈ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank
Anmol yoga club ਵੱਲੋਂ ਸਮੇਂ-ਸਮੇਂ ਸਿਰ ਜਿਹੜੇ ਅ, ਸਮਾਜਿਕ ਧਾਰਮਿਕ ਪ੍ਰੋਗਰਾਮ ਕਰਾਏ ਜਾਂਦੇ ਨੇ, ਪਰ ਅੱਜ ਇੱਕ ਧਰਤੀ ਹਿਲਾਈ ਹੈ ਮੋਗੇ ਦੀ, ਕੀ ਕਹੋਗੇ?
ਪਹਿਲੇ ਤਾਂ ਤੀਆਂ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੀਆਂ ਦਾ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਅੱਜ ਦੇ ਦਿਨ ਤੀਆਂ ਤੀਆਂ ਦੇ ਤਿਉਹਾਰ ਤੇ ਸਾਰੀਆਂ ਮੇਰੀਆਂ ਭੈਣਾਂ ਸਿਰਫ ਮੋਗਾ ਸ਼ਹਿਰ ਦੀਆਂ ਨਹੀਂ, ਪਿੰਡਾਂ ਥਾਵਾਂ ਤੋਂ ਵੀ ਆਈਆਂ ਨੇ। ਕੋਈ ਨਿਹਾਲ ਸਿੰਘ ਵਾਲਾ ਤੋਂ, ਕੋਈ ਬੁੱਗੀਪੁਰਾ ਤੋਂ ਤੇ ਕੋਈ ਦੁੰਨੇਕੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ। ਅੱਜ ਪੂਰਾ ਮੇਲਾ ਲੱਗਿਆ ਹੋਇਆ ਹੈਗਾ। ਅਸੀਂ ਜੋ ਸੋਚਿਆ ਨਹੀਂ ਸੀ ਕਿ ਇੰਨਾ ਇਕੱਠ ਹੋਗਾ, ਪਰ ਅਸੀਂ ਪਿਛਲੇ ਅੱਠ ਸਾਲ ਤੋਂ ਇਹ ਯਾਨੀ ਅੱਠਵਾਂ ਇਹ ਤੀਆਂ ਦਾ ਤਿਉਹਾਰ ਹੈ। ਅਸੀਂ ਬਹੁਤ ਸੇ ਧਾਰਮਿਕ ਸਮਾਗਮ ਕਰਦੇ ਆਂਗੇ ਔਰ ਯੋਗਾ ਦੇ ਕੈਂਪ ਲਗਾਉਂਦੇ ਆਂਗੇ। ਸਾਡਾ ਜਿਹੜਾ ਮਕਸਦ ਹੈ ਉਹ ਹੈ ਫਿਟ, ਯਾਨੀ ਔਰਤਾਂ ਨੂੰ ਸਵਸਥ ਕਰਨਾ, ਔਰ ਸਿਰਫ ਸਰੀਰਕ ਸਵਸਥ ਨਹੀਂ ਅਸੀਂ ਸਮਝਦੇ, ਮੈਂਟਲੀ ਵੀ ਉਹਨਾਂ ਨੂੰ ਸਵਸਥ ਕਰਨਾ ਚਾਹੁੰਦੇ ਆਂਗੇ। ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਸਕੀਏ, ਉਹਨਾਂ ਨੂੰ ਇੰਜੋਏ ਕਰਾ ਸਕੀਏ। ਥੋੜ੍ਹੇ ਜਿਹੇ ਜਿਹੜੇ ਉਹ ਦੁੱਖ ਕਸ਼ਟ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਚੱਲਦੀਆਂ, ਪਰੇਸ਼ਾਨੀਆਂ ਚੱਲਦੀਆਂ, ਜਾਂ ਘਰ ਗ੍ਰਹਿਸਤੀ ਨੂੰ ਲੈ ਕੇ ਕਹੀਏ ਜਾਂ ਫਾਈਨੈਂਸ਼ਲੀ ਕਹੀਏ, ਉਹ ਇਹ ਸਾਰਾ ਕੁਝ ਭੁੱਲ ਕੇ ਖੁੱਲ੍ਹ ਕੇ ਇੰਜੋਏ ਕਰ ਸਕਣ, ਮਸਤੀ ਕਰ ਸਕਣ, ਨੱਚ ਸਕਣ। ਇਸ ਕਰਕੇ ਇਹ ਤੀਆਂ ਅਸੀਂ ਲਾਉਂਦੇ ਆਂਗੇ ਹਰ ਸਾਲ।
ਦਾ ਪ੍ਰੋਗਰਾਮ ਹੈ, ਮੈਨੂੰ ਲੱਗਦਾ ਕਿ ਅ, ਕੋਈ ਐਸਾ ਸ਼ਖਸ ਨਹੀਂ ਹੈ ਜਿਹੜਾ ਅੱਜ ਇੱਥੇ ਗਿੱਧਾ ਨਹੀਂ ਪਾ ਰਿਹਾ, ਚਾਹੇ ਉਹ ਮੁਟਿਆਰਾਂ ਹੋਣ ਜਾਂ ਚਾਹੇ ਛੋਟੇ ਬੱਚੇ ਹੋਣ। ਤੇ ਦੇਖੋ, ਅ, ਸੱਗੀ ਫੁੱਲ ਲਾਏ ਸਾਰਿਆਂ ਨੇ, ਟਿੱਕੇ ਲਾਏ ਆ। ਮੈਨੂੰ ਲੱਗਦਾ ਕਿ ਜਿਹੜੀ ਆ ਤੀਆਂ ਇੱਕ ਸਾਂਝਾ ਤਿਉਹਾਰ ਹੈ, ਰਲ ਮਿਲ ਕੇ ਜਿਹੜੀਆਂ ਭੈਣਾਂ ਕੁੜੀਆਂ ਜਿਹੜੀਆਂ ਮਿਲ ਕੇ ਤੀਆਂ ਮਨਾ ਰਹੀਆਂ ਸਾਰੇ। ਬੋਲੀ ਦੇਖੋ, ਮੈਨੂੰ ਤਾਂ ਜ਼ਿਆਦਾ ਆਂਦੀ ਨਹੀਂ ਹੈ, ਸਾਰੇ ਇਕੱਠੇ ਗਾ ਲਈਏ।
ਹਾਂ, ਇਕੱਠੇ ਇਕੱਠੇ ਹੋ ਜਾਓ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ।
ਖੁਸ਼ੀ, ਅੱਜ ਤੀਜ ਦਾ ਮੇਲਾ ਮੋਗੇ ਜਾ ਰਿਹਾ, ਪਰ ਤੁਸੀਂ ਸਟੇਜ ਤੋੜਤੀ,
Thank you.
ਕੀ ਕਹੋਗੇ ਅੱਜ ਦੇ ਮੇਲੇ ਨੂੰ ਲੈ ਕੇ?
ਮੈਂ ਪਰਫਾਰਮੈਂਸ ਕੀਤੀ ਸੀ ਡਾਂਸ ਤੇ ਸਟੇਜ ਤੇ। ਗਿੱਧਾ ਮੇਰੇ ਮੰਮਾ ਪਾਪਾ ਨੇ ਸਿਖਾਇਆ ਸੀ ਮੈਨੂੰ। ਭੰਗੜਾ ਤੀਜ ਦਾ ਫੰਕਸ਼ਨ ਕੁੜੀਆਂ ਦਾ ਹੁੰਦਾ, ਕੁੜੀਆਂ ਵੰਗਾਂ ਚੜਾਉਂਦੀਆਂ ਸਾਉਣ ਦੇ ਮਹੀਨੇ, ਗਿੱਧਾ ਪਾਉਂਦੀਆਂ ਨੇ, ਤੀਆਂ ਤੇ ਤੀਆਂ ਮਨਾਉਂਦੀਆਂ ਨੇ, ਤੀਆਂ ਤੇ ਜਾਂਦੀਆਂ ਨੇ, ਮਹਿੰਦੀ ਲਵਾਉਂਦੀਆਂ ਨੇ, ਬਹੁਤ ਕੁਝ ਕਰਦੀਆਂ ਨੇ, ਨਵੇਂ ਨਵੇਂ ਸੂਟ ਪਾਉਂਦੀਆਂ ਨੇ, ਤਾਂ ਤੀਆਂ ਬਹੁਤ ਹੀ ਵਧੀਆ ਹੁੰਦੀਆਂ।
ਤੇ ਆ ਤੁਸੀਂ ਗੱਲ ਕੀਤੀ, ਤੁਹਾਨੂੰ ਤੀ ਅਹ ਗਿੱਧਾ ਜਿਹੜਾ ਮੰਮੀ ਤੇ ਪਾਪਾ ਨੇ ਸਿਖਾਇਆ, ਤੇ ਮੰਮੀ ਪਾਪਾ ਪਹਿਲਾਂ ਅਹ, ਕਰਦੇ ਸੀ ਗਿੱਧਾ ਪਾਉਂਦੇ?
ਨਹੀਂ, ਪਾਪਾ ਗਿੱਧਾ ਪਾਉ ਭੰਗੜਾ ਪਾਉਂਦੇ ਸੀ।
ਪਾਪਾ ਭੰਗੜੇ ਦੇ ਹੈਗੇ ਟੀਮ ਦੇ ਵਿੱਚ ਹੈ, ਤੇ ਫਿਰ ਉੱਥੋਂ ਸਿੱਖਿਆ, ਉਹਦਾ ਕੋਈ ਸਿੱਖਿਆ?
ਹਾਂਜੀ, ਪਾਪਾ ਨੇ ਭੰਗੜਾ ਸਿਖਾਇਆ ਸੀਗਾ।
ਤੇ ਫਿਰ ਅੱਗੇ ਜਾ ਕੇ ਕੀ ਕਰਨਾ ਹੁਣ ਤੁਸੀਂ?
ਮੈਂ ਸਿੰਗਰ ਬਣਨਾ ਮੇਰਾ ਸੁਪਨਾ।
ਸਿੰਗਰ ਬਣਨਾ ਸੁਪਨਾ ਹੈਗਾ। ਫਿਰ ਕੋਈ ਸਿੰਗਰ ਬਣਨਾ, ਫਿਰ ਇੱਕ ਅੱਧੀ ਬੋਲੀ ਵੀ ਸੁਣਾਓ ਕੋਈ ਸਾਨੂੰ, ਸੁਣਾਓ ਸਟਾਰਟਿੰਗ ਦਾ ਕੁਛ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਅਹ ਤੀਆਂ ਅਹ ਆਪਣਾ ਖੁਸ਼ੀ ਬਹੁਤ ਵੱਡੀ ਗੱਲ ਹੈਗੀ ਆ, ਅਸੀਂ ਪੰਜਾਬ ਦਾ ਸੱਭਿਆਚਾਰ ਦੇਖ ਰਹੇ ਹੈਗੇ ਆ, ਪੰਜਾਬੀ ਕਲਚਰ ਅੱਜ ਸਾਹਮਣੇ ਨਜ਼ਰ ਨੂੰ ਆ ਰਿਹਾ ਹੈਗਾ ਸਾਨੂੰ। ਕਿੱਦਾਂ ਲੱਗਦਾ ਜਦੋਂ ਆਪਾਂ ਇੱਦਾਂ ਦੇ ਡਰੈਸ ਪਾਉਂਦੇ ਹਾਂ?
ਬਹੁਤ ਵਧੀਆ ਲੱਗਦਾ ਗਿੱਧਾ ਕਰਦੇ ਆ ਜਾਂ ਭੰਗੜਾ ਕਰਦੇ, ਬਹੁਤ ਵਧੀਆ ਲੱਗਦਾ। ਲੋਕਾਂ ਮੋਰੇ ਫੁਸ ਫੁਸ ਕਰਦਾ, ਲੋਕਾਂ ਮੋਰੇ ਫੁਸ ਫੁਸ ਕਰਦਾ, ਮੈਥੋਂ ਰਹਿੰਦਾ ਡਰਦਾ ਨਹੀਂ, ਕਰਦਾ ਮੇਰੇ ਧੱਕੇ ਤੋਂ ਡਰਦਾ ਨਹੀਂ, ਕਰਦਾ ਮੇਰੇ ਧੱਕੇ ਤੋਂ ਡਰਦਾ ਨਹੀਂ, ਕਰਦਾ ਮੇਰੇ ਧੱਕੇ ਤੋਂ ਡਰਦਾ ਨਹੀਂ। ਵੀਰੇ ਵਾਲਿਆ ਗੱਲ ਹੌਲੀ ਹੌਲੀ ਤੋਰ, ਕੱਢ ਕੜੀਰੇ ਵਾਲਿਆ ਗੱਲ ਹੌਲੀ ਹੌਲੀ ਤੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਰ, ਮੇਰਾ ਮਾਹੀ ਗੜਵਾਲੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾਲੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾਲੀ ਮੈਂ ਗੜਵੇ ਦੀ ਤੋਰ।
ਤੀਆਂ ਦੀਆਂ ਇਹ ਰੌਣਕਾਂ ਲੱਗੀਆਂ ਨੇ ਮੋਗਾ ਦੇ ਵਿੱਚ, ਜਿੱਥੇ ਰਵਾਇਤੀ ਤੀਆਂ ਦਾ ਮੇਲਾ ਲੱਗਿਆ। ਇਸ ਮੌਕੇ ਹਜ਼ਾਰਾਂ ਹੀ ਧੀਆਂ ਨੇ ਇਕੱਠੀਆਂ ਹੋ ਕੇ ਗਿੱਧਾ ਬੋਲੀਆਂ ਪਾਈਆਂ, ਚਰਖੇ ਕੱਤੇ, ਪੀਂਘਾਂ ਝੂਟੀਆਂ, ਮਹਿੰਦੀ ਲਗਾਈ ਤੇ ਖੂਬ ਰੰਗ ਬੰਨਿਆ।
ਐਨਾ ਹੀ ਨਹੀਂ, ਇਸ ਮੇਲੇ ਦੇ ਵਿੱਚ ਚਾਰ ਚੰਨ ਲਗਾਉਣ ਦੇ ਲਈ ਮੋਗਾ ਦੀ ਵਿਧਾਇਕਾ ਅਮਨਦੀਪ ਕੌਰ ਅਰੋੜਾ, ਏਡੀਸੀ ਮੈਡਮ ਚਾਰੂਮਿਤਾ, ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ, ਭਾਜਪਾ ਦੀ ਜ਼ਿਲ੍ਹਾ ਪ੍ਰਧਾਨ ਸ਼ਿਲਪਾ ਬੰਸਲ ਅਤੇ ਹੋਰ ਮਾਨਮੱਤੀਆਂ ਹਸਤੀਆਂ ਪਹੁੰਚੀਆਂ, ਜਿਨ੍ਹਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਉਹਨਾਂ ਨੇ ਗਿੱਧਾ ਪਾ ਕੇ ਆਪਣੀ ਖੁਸ਼ੀ ਵੀ ਸਾਂਝੀ ਕੀਤੀ। ਤੁਸੀਂ ਵੀ ਵੇਖੋ ਮੋਗਾ ਦੇ ਵਿੱਚ ਲੱਗੇ ਤੀਜ ਮੇਲੇ ਦੀਆਂ ਖਾਸ ਝਲਕੀਆਂ।
ਮੇਰਾ ਵੈਬ ਪੰਜਾਬ ਟਾਈਮ ਤੇ ਡੇਲੀ ਪੋਸਟ।
ਬਹੁਤ ਵਧੀਆ, ਸਾਡੇ ਮੋਗੇ ਵਿੱਚ ਹਰ ਸਾਲ ਤੀਆਂ ਲੱਗਦੀਆਂ ਤੇ ਬੜਾ ਇੱਥੇ ਰੌਣਕ ਦੇਖਦੇ ਆ। ਬੜੇ ਜ਼ੋਰ ਸ਼ੋਰ ਦੇ ਨਾਲ ਸਾਰੇ ਆਪਣਾ ਆਪਣਾ ਗਿੱਧਾ ਪਾ ਰਹੀਆਂ, ਮੁਟਿਆਰਾਂ ਤਿਆਰ ਹੋ ਕੇ ਆਈਆਂ, ਬਹੁਤ ਸੋਹਣੀਆਂ ਸੋਹਣੀਆਂ ਲੱਗ ਰਹੀਆਂ ਤੇ ਸਾਰੇ ਬੋਲੀਆਂ ਪਾ ਰਹੇ ਇੱਥੇ। ਸਾਰੇ ਇੱਕ ਮਤਲਬ ਕੋਈ ਵੱਡਾ ਛੋਟਾ ਨਹੀਂ ਹੈ, ਸਭ ਇੱਕ ਸਾਰ ਹੋ ਕੇ ਸਾਰੇ ਨੱਚ ਟੱਪ ਰਹੇ, ਖੁਸ਼ ਹੋ ਰਹੇ ਆ।
ਮੈਮ, ਇਹ ਕਿਉਂ ਕਿਹਾ ਜਾਂਦਾ?
ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੀ ਸੀਗੀ, ਜਦੋਂ ਬਹੁਤ ਟਾਈਮ ਬਾਅਦ ਮਤਲਬ ਸੱਸ ਕੁੜੀਆਂ ਨੂੰ, ਮਤਲਬ ਨੂੰਹਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਮੌਕਾ ਸਹੁਰੇ ਜਾਣ ਦਾ, ਅ, ਪੇਕੇ ਜਾਣ ਦਾ ਮੌਕਾ ਜਿਹੜਾ ਮ- ਸਾਲ 'ਚ ਇੱਕ ਵਾਰ ਮਿਲਦਾ ਸੀਗਾ। ਉਹ ਇੱਕ ਮੌਕਾ ਹੁੰਦਾ ਸੀ, ਲੱਭਦੀਆਂ ਸੀ ਕਿ ਕਦੋਂ ਸਾਵਣ ਦਾ ਮਹੀਨਾ ਆਵੇ, ਤੀਆਂ ਆਏ ਤੇ ਅਸੀਂ ਇੱਕ ਮਹੀਨਾ ਪੂਰਾ ਆਪਣੇ ਪੇਕੇ ਜਾ ਕੇ ਰਹੀਏ, ਵੀ ਆਪਾਂ ਆਪਣੇ ਬਚਪਨ ਦੇ ਵਿੱਚ ਬਿਤਾਈਏ ਜਾ ਕੇ, ਸੋ ਆਪਣੀ ਸਹੇਲੀਆਂ ਨੂੰ ਮਿਲੀਏ। ਉਹ ਇਕੱਠੀਆਂ ਹੋ ਕੇ ਉਹ ਇੱਕ ਮਹੀਨਾ ਇੱਕ ਸਿਲੈਕਟ ਕੀਤਾ ਗਿਆ ਕਿ ਸਾਰੀਆਂ ਕੁੜੀਆਂ ਸਹੇਲੀਆਂ ਜਿਹੜੀਆਂ ਅਸੀਂ ਆਪਣੇ ਬਚਪਨ ਦੇ ਵਿੱਚ ਵਾਪਸ ਚਲੇ ਜਾਈਏ। ਸੋ ਮੈਨੂੰ ਲੱਗਦਾ ਉਹ ਚੀਜ਼ਾਂ ਵਾਪਸ ਆਉਣੀਆਂ ਚਾਹੀਦੀਆਂ, ਕਿਉਂਕਿ ਹੁਣ ਅੱਜ ਕੱਲ੍ਹ ਕੁੜੀਆਂ ਜਾਂਦੀਆਂ ਹੀ ਨਹੀਂ ਹੈਗੀਆਂ ਨੂੰਹਾਂ, ਕਿਉਂਕਿ ਨੂੰਹਾਂ ਨੂੰ ਬੇਟੀਆਂ ਦੀ ਤਰ੍ਹਾਂ ਹੀ ਸੱਸਾਂ ਰੱਖਦੀਆਂ ਤੇ ਹੁਣ ਉਹ ਨੂੰਹ ਸੱਸ ਦਾ ਫਰਕ ਰਹਿ ਨਹੀਂ ਗਿਆ।
ਵੈਸੇ ਤੀਆਂ ਦਾ ਮੇਲਾ ਜਿਹੜਾ ਹੈਗਾ ਉਹ ਸਭ ਲਈ ਇਕੁਅਲੀ ਹੁੰਦਾ ਹੈ, ਕਿਉਂਕਿ ਇਹਨਾਂ ਨੇ ਖੁੱਲ੍ਹਾ ਸੱਦਾ ਸਭ ਨੂੰ ਦਿੱਤਾ ਸੀ ਤੇ ਮੈਨੂੰ ਵੀ ਬੁਲਾਇਆ ਸੀ ਤੇ ਇੱਕ ਗੇੜਾ ਤਾਂ ਬਣਦਾ ਹੀ ਸੀਗਾ ਜਿਹੜਾ ਕਿ ਮੈਂ ਲਾਤਾ। ਤੇ ਅਨਮੋਲ ਯੋਗ ਸੇਵਾ ਸਮਿਤੀ ਜਿਹੜੀ ਹੈਗੀ ਹੈ, ਉਹਨਾਂ ਨੇ ਓਪਨ ਤੀਆਂ ਦਾ ਫੰਕਸ਼ਨ ਜਿਹੜਾ ਹੈਗਾ ਉਹ ਰੱਖਿਆ ਐਂਡ ਬਹੁਤ ਵਧੀਆ ਆਰਗੇਨਾਈਜੇਸ਼ਨ ਹੋਈ ਹੈ, ਬਹੁਤ ਇਕੱਠ ਹੋਇਆ ਤੇ ਸਾਰੀਆਂ ਲੇਡੀਜ਼ ਜਿਹੜੀਆਂ ਇੱਥੇ ਪਹੁੰਚੀਆਂ ਤੇ ਜਿਹੜੀਆਂ ਸੁਣ ਰਹੀਆਂ ਨੇ, ਉਹਨਾਂ ਨੂੰ ਮੇਰੇ ਵੱਲੋਂ ਤੀਆਂ ਦੀ ਬਹੁਤ ਬਹੁਤ ਵਧਾਈ।
ਮੈਮ, ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਕਲਚਰ ਨੂੰ ਭੁੱਲਦੇ ਜਾਂਦੇ ਹੈਗੇ ਔਰ ਇਹ ਤਿਉਹਾਰ ਹੁੰਦਾ ਜਦੋਂ ਕਿ ਇੱਕ ਮਹੀਨਾ ਲੜਕੀਆਂ ਸਹੁਰਿਆਂ ਤੋਂ ਪੇਕੇ ਘਰ ਆ ਕੇ ਮਨਾਉਂਦੀਆਂ ਨੇ, ਸੰਧਾਰਾ ਵੀ ਦਿੱਤਾ ਜਾਂਦਾ ਹੈਗਾ, ਤੇ ਕਿੱਦਾਂ ਲੱਗਦਾ ਫਿਰ?
ਦੇਖੋ ਜੀ, ਪਿੰਡਾਂ ਵਿੱਚ ਜਿਹੜਾ ਹੈ ਇਹ ਹਲੇ ਵੀ ਚੱਲਦਾ ਹੈਗਾ ਰਿਵਾਜ ਕਾਫੀ ਜ਼ਿਆਦਾ। ਪੇਰੈਂਟਸ ਜਾਂਦੇ ਨੇ, ਧੀਆਂ ਨੂੰ ਦੇ ਕੇ ਜਾਂਦੇ ਨੇ ਸੰਧਾਰਾ, ਤੇ ਉਹ ਵੀ ਘਰ ਆਉਂਦੀਆਂ ਨੇ, ਪੇਕੇ ਆਉਂਦੀਆਂ ਨੇ, ਇਕੱਠੀਆਂ ਹੋ ਕੇ ਸਹੇਲੀਆਂ ਨੂੰ ਮਿਲਦੀਆਂ ਨੇ, ਨੱਚਦੀਆਂ ਨੇ। ਪਰ ਸ਼ਹਿਰਾਂ ਵਿੱਚ ਕਿਤੇ ਕਿਤੇ ਇਹ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਇੱਕ ਤਾਂ ਅਸੀਂ ਇਕੱਲੇ ਇਕੱਲੇ ਬਿਲਕੁਲ ਪਰਿਵਾਰ ਹੋ ਗਏ ਹਾਂ, ਨਿਊਕਲੀਅਰ ਫੈਮਿਲੀਜ਼ 'ਚ ਰਹਿੰਦੇ ਹਾਂ, ਇਕੱਲੇ ਇਕੱਲੇ ਘਰਾਂ 'ਚ ਰਹਿੰਦੇ ਹਾਂ, ਤਾਂ ਇੰਨਾ ਪਤਾ ਨਹੀਂ ਲੱਗ ਪਾਉਂਦਾ, ਨਾ ਹੀ ਆਪਣੀਆਂ ਬੇਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗ ਪਾਉਂਦੀ ਕਿ ਤੀਆਂ ਦਾ ਤਿਉਹਾਰ ਹੁੰਦਾ ਕਿਸ ਲਈ ਹੈ, ਮਨਾਇਆ ਕਿਸ ਲਈ ਜਾਂਦਾ ਹੈ। ਤੇ ਇਸ ਕਰਕੇ ਅੱਜ ਜੋ ਇਹਨਾਂ ਨੇ ਕੀਤਾ ਹੈ ਉਹ ਚੰਗਾ ਉਪਰਾਲਾ ਹੈ। ਇਹ ਸਾਰੀਆਂ ਸ਼ਹਿਰ ਦੀਆਂ ਲੇਡੀਜ਼ ਬੇਟੀਆਂ ਆਪਣੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪਤਾ ਲੱਗੇਗਾ ਕਿ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ ਐਂਡ ਕਿਉਂ ਮਨਾਇਆ ਜਾਂਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਅ, ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਹੈਗਾ। ਮੈਂ ਮੋਗਾ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਅੱਜ ਮਿਲ ਰਿਹਾ ਕਿ ਮੋਗੇ ਦੀ ਧਰਤੀ ਹਿੱਲੀ ਹੈ, ਕਿਉਂਕਿ ਅੱਜ ਤੁਸੀਂ ਵੀ ਇੱਥੇ ਬਹੁਤ ਵਧੀਆ ਗਿੱਧਾ ਪਾਇਆ ਤੇ ਹੋਰ ਵੀ ਲੋਕਾਂ ਨੇ ਜਿਹੜੇ ਗਿੱਧੇ ਪਾਏ ਨੇ। ਪੰਜਾਬੀ ਕਲਚਰ ਨੂੰ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਅੱਜ ਇੱਥੇ ਦੇਖ ਰਹੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਜਿਸ ਤਰ੍ਹਾਂ ਅਸੀਂ ਸਾਰੇ ਇੱਥੇ ਅੱਜ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ, ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਅ, ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਅ, ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੇ ਆ, ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਅ, ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ। ਸਭ ਨੇ ਪਰਾਂਦੀਆਂ ਪਾਈਆਂ, ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ। ਸਭ ਦੇ ਟਿੱਕੇ ਲੱਗੇ ਹੋਏ ਆ ਔਰ ਇਹ ਸ਼ਗਨਾਂ ਦਾ ਤਿਉਹਾਰ ਹੁੰਦਾ ਜਿਹੜਾ ਤੀਆਂ ਸਾਵਣ ਦੀਆਂ ਹੁੰਦੀਆਂ ਨੇ। ਔਰ ਇਸ ਮੌਕੇ ਧੀਆਂ ਹਮੇਸ਼ਾ ਆਪਣੇ ਪੇਕੇ ਜਾਂਦੀਆਂ ਸੀਗੀਆਂ, ਉੱਥੇ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧਾ ਪਾਉਂਦੀਆਂ ਸੀਗੀਆਂ। ਸੋ ਉਸ ਕਲਚਰ ਨੂੰ ਅੱਜ ਅ, ਅਨਮੋਲ ਅ, ਭੈਣ ਜੀ ਉਹਨਾਂ ਵੱਲੋਂ ਜਿਹੜਾ ਹੈਗਾ ਮੋਗੇ ਦੇ ਵਿੱਚ ਅ, ਉਹਨਾਂ ਨੇ ਇਹ ਆਪਣੀਆਂ ਭੈਣਾਂ ਦੇ ਨਾਲ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਔਰ ਬਹੁਤ ਅੱਛਾ ਗਿੱਧਾ ਦੀ ਪਰਫਾਰਮੈਂਸ ਹੁਣੀ ਕਰਕੇ ਹਟੇ ਆ। ਬਹੁਤ ਹੀ ਅੱਛੇ ਜਿਹੜੇ ਸਾਡੇ ਪੰਜਾਬੀ ਕਲਚਰ ਦੇ ਵਿੱਚ ਗਿੱਧਾ ਜਿਸ ਤਰ੍ਹਾਂ ਪਾਇਆ ਜਾਂਦਾ, ਉਸ ਤਰ੍ਹਾਂ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਛੋਟੇ ਬੱਚਿਆਂ ਨੂੰ ਵੀ ਦਿਖਾਇਆ। ਔਰ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ। ਇਸ ਦੇ ਪਿੱਛੇ ਵੀ ਜਿੰਨਿਆਂ ਦਾ ਯੋਗਦਾਨ ਰਿਹਾ ਇਸ ਈਵੈਂਟ ਆਰਗੇਨਾਈਜ਼ ਕਰਨ ਲਈ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.
Anmol yoga club ਵੱਲੋਂ ਸਮੇਂ-ਸਮੇਂ ਸਿਰ ਜਿਹੜੇ ਅ, ਸਮਾਜਿਕ ਧਾਰਮਿਕ ਪ੍ਰੋਗਰਾਮ ਕਰਾਏ ਜਾਂਦੇ ਨੇ, ਪਰ ਅੱਜ ਇੱਕ ਧਰਤੀ ਹਿਲਾਈ ਹੈ ਮੋਗੇ ਦੀ, ਕੀ ਕਹੋਗੇ?
ਪਹਿਲੇ ਤਾਂ ਤੀਆਂ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੀਆਂ ਦਾ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਅੱਜ ਦੇ ਦਿਨ ਧੀਆਂ ਤੀਆਂ ਦੇ ਤਿਉਹਾਰ ਤੇ ਸਾਰੀਆਂ ਮੇਰੀਆਂ ਭੈਣਾਂ ਸਿਰਫ ਮੋਗਾ ਸ਼ਹਿਰ ਦੀਆਂ ਨਹੀਂ, ਪਿੰਡਾਂ ਥਾਵਾਂ ਤੋਂ ਵੀ ਆਈਆਂ ਨੇ। ਕੋਈ ਨਿਹਾਲ ਸਿੰਘ ਵਾਲਾ ਤੋਂ, ਕੋਈ ਬੁੱਗੀਪੁਰਾ ਤੋਂ ਤੇ ਕੋਈ ਦੁੰਨੇਕੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ। ਅੱਜ ਪੂਰਾ ਮੇਲਾ ਲੱਗਿਆ ਹੋਇਆ ਹੈਗਾ। ਅਸੀਂ ਜੋ ਸੋਚਿਆ ਨਹੀਂ ਸੀ ਕਿ ਇੰਨਾ ਇਕੱਠ ਹੋਗਾ, ਪਰ ਅਸੀਂ ਪਿਛਲੇ ਅੱਠ ਸਾਲ ਤੋਂ ਇਹ ਯਾਨੀ ਅੱਠਵਾਂ ਇਹ ਤੀਆਂ ਦਾ ਤਿਉਹਾਰ ਹੈ। ਅਸੀਂ ਬਹੁਤ ਸੇ ਧਾਰਮਿਕ ਸਮਾਗਮ ਕਰਦੇ ਆਂਗੇ ਔਰ ਯੋਗਾ ਦੇ ਕੈਂਪ ਲਗਾਉਂਦੇ ਆਂਗੇ। ਸਾਡਾ ਜਿਹੜਾ ਮਕਸਦ ਹੈ ਉਹ ਹੈ ਫਿਟ, ਯਾਨੀ ਔਰਤਾਂ ਨੂੰ ਸਵਸਥ ਕਰਨਾ, ਔਰ ਸਿਰਫ ਸਰੀਰਕ ਸਵਸਥ ਨਹੀਂ ਅਸੀਂ ਸਮਝਦੇ, ਮੈਂਟਲੀ ਵੀ ਉਹਨਾਂ ਨੂੰ ਸਵਸਥ ਕਰਨਾ ਚਾਹੁੰਦੇ ਆਂਗੇ। ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਸਕੀਏ, ਉਹਨਾਂ ਨੂੰ ਇੰਜੋਏ ਕਰਾ ਸਕੀਏ। ਥੋੜ੍ਹੇ ਜਿਹੇ ਜਿਹੜੇ ਉਹ ਦੁੱਖ ਕਸ਼ਟ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਚੱਲਦੀਆਂ, ਪਰੇਸ਼ਾਨੀਆਂ ਚੱਲਦੀਆਂ, ਜਾਂ ਘਰ ਗ੍ਰਹਿਸਥੀ ਨੂੰ ਲੈ ਕੇ ਕਹੀਏ ਜਾਂ ਫਾਈਨੈਂਸ਼ਲੀ ਕਹੀਏ, ਉਹ ਇਹ ਸਾਰਾ ਕੁਝ ਭੁੱਲ ਕੇ ਖੁੱਲ੍ਹ ਕੇ ਇੰਜੋਏ ਕਰ ਸਕਣ, ਮਸਤੀ ਕਰ ਸਕਣ, ਨੱਚ ਸਕਣ। ਇਸ ਕਰਕੇ ਇਹ ਤੀਆਂ ਅਸੀਂ ਲਾਉਂਦੇ ਆਂਗੇ ਹਰ ਸਾਲ।
ਦਾ ਪ੍ਰੋਗਰਾਮ ਹੈ, ਮੈਨੂੰ ਲੱਗਦਾ ਕਿ ਅ, ਕੋਈ ਐਸਾ ਸ਼ਖਸ ਨਹੀਂ ਹੈ ਜਿਹੜਾ ਅੱਜ ਇੱਥੇ ਗਿੱਧਾ ਨਹੀਂ ਪਾ ਰਿਹਾ, ਚਾਹੇ ਉਹ ਮੁਟਿਆਰਾਂ ਹੋਣ ਜਾਂ ਚਾਹੇ ਛੋਟੇ ਬੱਚੇ ਹੋਣ। ਤੁਸੀਂ ਦੇਖੋ ਅ, ਸੱਗੀ ਫੁੱਲ ਲਾਏ ਸਾਰਿਆਂ ਨੇ, ਟਿੱਕੇ ਲਾਏ ਆ। ਮੈਨੂੰ ਲੱਗਦਾ ਕਿ ਜਿਹੜੀ ਆ ਤੀਆਂ ਇੱਕ ਸਾਂਝਾ ਤਿਉਹਾਰ ਹੈ, ਰਲ ਮਿਲ ਕੇ ਜਿਹੜੀਆਂ ਭੈਣਾਂ ਕੁੜੀਆਂ ਜਿਹੜੀਆਂ ਮਿਲ ਕੇ ਤੀਆਂ ਮਨਾ ਰਹੀਆਂ ਸਾਰੇ। ਬੋਲੀ ਦੇਖੋ ਮੈਨੂੰ ਤਾਂ ਜ਼ਿਆਦਾ ਆਉਂਦੀ ਨਹੀਂ ਹੈ, ਸਾਰੇ ਇਕੱਠੇ ਗਾ ਲਈਏ।
ਹਾਂ, ਇਕੱਠੇ ਇਕੱਠੇ ਹੋ ਜਾਓ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ।
ਖੁਸ਼ੀ, ਅੱਜ ਤੀਜ ਦਾ ਮੇਲਾ ਮੋਗੇ ਜਾ ਰਿਹਾ, ਪਰ ਤੁਸੀਂ ਸਟੇਜ ਤੋੜਤੀ,
Thank you.
ਕੀ ਕਹੋਗੇ ਅੱਜ ਦੇ ਮੇਲੇ ਨੂੰ ਲੈ ਕੇ?
ਮੈਂ ਪਰਫਾਰਮੈਂਸ ਕੀਤੀ ਸੀ ਡਾਂਸ ਤੇ ਸਟੇਟ ਗਿੱਧਾ ਮੇਰੇ ਮੰਮਾ ਪਾਪਾ ਨੇ ਸਿਖਾਇਆ ਸੀ ਮੈਨੂੰ ਭੰਗੜਾ। ਤੀਜ ਦਾ ਫੰਕਸ਼ਨ ਕੁੜੀਆਂ ਦਾ ਹੁੰਦਾ, ਕੁੜੀਆਂ ਕੰਘਾ ਚੜਾਉਂਦੀਆਂ ਸਾਉਣ ਦੇ ਮਹੀਨੇ, ਗਿੱਧਾ ਪਾਉਂਦੀਆਂ ਨੇ, ਤੀਆਂ ਤੇ ਤੀਆਂ ਮਨਾਉਂਦੀਆਂ ਨੇ, ਤੀਆਂ ਤੇ ਜਾਂਦੀਆਂ ਨੇ, ਮਹਿੰਦੀ ਲਵਾਉਂਦੀਆਂ ਨੇ, ਬਹੁਤ ਕੁਝ ਕਰਦੀਆਂ ਨੇ, ਨਵੇਂ ਨਵੇਂ ਸੂਟ ਪਾਉਂਦੀਆਂ ਨੇ। ਤਾਂ ਤੀਆਂ ਬਹੁਤ ਹੀ ਵਧੀਆ ਹੁੰਦੀਆਂ ਨੇ।
ਤੇ ਆ ਤੁਸੀਂ ਗੱਲ ਕੀਤੀ, ਤੁਹਾਨੂੰ ਤੀ ਅ, ਗਿੱਧਾ ਜਿਹੜਾ ਮੰਮੀ ਤੇ ਪਾਪਾ ਨੇ ਸਿਖਾਇਆ, ਤੇ ਮੰਮੀ ਪਾਪਾ ਪਹਿਲਾਂ ਅ, ਕਰਦੇ ਸੀ ਗਿੱਧਾ ਪਾਉਂਦੇ?
ਨਹੀਂ, ਪਾਪਾ ਗਿੱਧਾ ਪਾਉ ਅ, ਭੰਗੜਾ ਪਾਉਂਦੇ ਸੀ।
ਪਾਪਾ ਭੰਗੜੇ ਦੇ ਹੈਗੇ ਟੀਮ ਦੇ ਵਿੱਚ ਹੈ, ਤੇ ਫਿਰ ਉੱਥੋਂ ਸਿੱਖਿਆ, ਉਹਦਾ ਕੋਈ ਸਿੱਖਿਆ?
ਹਾਂਜੀ, ਪਾਪਾ ਨੇ ਭੰਗੜਾ ਸਿਖਾਇਆ ਸੀਗਾ।
ਤੇ ਫਿਰ ਅੱਗੇ ਜਾ ਕੇ ਕੀ ਕਰਨਾ ਹੁਣ ਤੁਸੀਂ?
ਮੈਂ ਸਿੰਗਰ ਬਣਨਾ ਮੇਰਾ ਸੁਪਨਾ ਹੈ।
ਸਿੰਗਰ ਬਣਨਾ ਸੁਪਨਾ ਹੈਗਾ। ਫਿਰ ਕੋਈ ਸਿੰਗਰ ਬਣਨਾ, ਫਿਰ ਇੱਕ ਅੱਧੀ ਬੋਲੀ ਵੀ ਸੁਣਾਓ ਕੋਈ ਸਾਨੂੰ, ਸੁਣਾਓ ਸਟਾਰਟਿੰਗ ਦਾ ਕੁਛ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਅ, ਤੀਆਂ ਅ, ਆਪਣਾ ਖੁਸ਼ੀ ਬਹੁਤ ਵੱਡੀ ਗੱਲ ਹੈਗੀ ਆ, ਅਸੀਂ ਪੰਜਾਬ ਦਾ ਸੱਭਿਆਚਾਰ ਦੇਖ ਰਹੇ ਹੈਗੇ ਆ, ਪੰਜਾਬੀ ਕਲਚਰ ਅੱਜ ਸਾਹਮਣੇ ਨਜ਼ਰ ਨੂੰ ਆ ਰਿਹਾ ਹੈਗਾ। ਸਾਨੂੰ ਕਿੱਦਾਂ ਲੱਗਦਾ ਜਦੋਂ ਆਪਾਂ ਇੱਦਾਂ ਦੇ ਡਰੈਸਅਪ ਪਾਉਂਦੇ ਹਾਂ?
ਬਹੁਤ ਵਧੀਆ ਲੱਗਦਾ। ਘਰੇ ਵੀ ਆਈ ਬਰਾਦੇ ਕਰਦੇ ਆ, ਭੰਗੜਾ ਕਰਦੇ, ਬਹੁਤ ਵਧੀਆ ਲੱਗਦਾ। ਲੋਕਾਂ ਮੋਰੇ ਫੁਸ ਫੁਸ ਕਰਦਾ, ਲੋਕਾਂ ਮੋਰੇ ਫੁਸ ਫੁਸ ਕਰਦਾ, ਮੈਥੋਂ ਰਹਿੰਦਾ ਡਰਦਾ ਨਹੀਂ।
ਮੇਰੇ ਸੱਪੇ ਤੋਂ ਡਰਦਾ ਨੀ, ਕਰਦਾ ਮੇਰੇ ਸੱਪੇ ਤੋਂ ਡਰਦਾ ਨੀ, ਕਰਦਾ ਮੇਰੇ ਸੱਪੇ ਤੋਂ ਡਰਦਾ ਨੀ। ਵੀਰੇ ਵਾਲਿਆ ਹੌਲੀ ਹੌਲੀ ਤੋਰ, ਕੱਢ ਕਣੀਰੇ ਵਾਲਿਆ ਹੌਲੀ ਹੌਲੀ ਤੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਰ। ਮੇਰਾ ਮਾਹੀ ਗੜਵਾਨੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾਨੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾਨੀ ਮੈਂ ਗੜਵੇ ਦੀ ਤੋਰ।
ਤੀਆਂ ਦੀਆਂ ਇਹ ਰੌਣਕਾਂ ਲੱਗੀਆਂ ਨੇ ਮੋਗਾ ਦੇ ਵਿੱਚ, ਜਿੱਥੇ ਰਵਾਇਤੀ ਤੀਆਂ ਦਾ ਮੇਲਾ ਲੱਗਿਆ। ਇਸ ਮੌਕੇ ਹਜ਼ਾਰਾਂ ਹੀ ਧੀਆਂ ਨੇ ਇਕੱਠੀਆਂ ਹੋ ਕੇ ਗਿੱਧਾ ਬੋਲੀਆਂ ਪਾਈਆਂ, ਚਰਖੇ ਕੱਤੇ, ਪੀਂਘਾਂ ਝੂਟੀਆਂ, ਮਹਿੰਦੀ ਲਗਾਈ ਤੇ ਖੂਬ ਰੰਗ ਬੰਨਿਆ। ਐਨਾ ਹੀ ਨਹੀਂ, ਇਸ ਮੇਲੇ ਦੇ ਵਿੱਚ ਚਾਰ ਚੰਨ ਲਗਾਉਣ ਦੇ ਲਈ ਮੋਗਾ ਦੀ ਵਿਧਾਇਕਾ ਅਮਨਦੀਪ ਕੌਰ ਅਰੋੜਾ, ਏਡੀਸੀ ਮੈਡਮ ਚਾਰੂਮੀਤਾ, ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ, ਭਾਜਪਾ ਦੀ ਜ਼ਿਲ੍ਹਾ ਪ੍ਰਧਾਨ ਸ਼ਿਲਪਾ ਬੰਸਲ ਅਤੇ ਹੋਰ ਮਾਨਮੱਤੀਆਂ ਹਸਤੀਆਂ ਪਹੁੰਚੀਆਂ, ਜਿਨ੍ਹਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਉਹਨਾਂ ਨੇ ਗਿੱਧਾ ਪਾ ਕੇ ਆਪਣੀ ਖੁਸ਼ੀ ਵੀ ਸਾਂਝੀ ਕੀਤੀ। ਤੁਸੀਂ ਵੀ ਵੇਖੋ ਮੋਗਾ ਦੇ ਵਿੱਚ ਲੱਗੇ ਤੀਜ ਮੇਲੇ ਦੀਆਂ ਖਾਸ ਝਲਕੀਆਂ।
ਲੋਕਾਂ ਮੋਰੇ ਫੁਸ ਕਰਦਾ, ਲੋਕਾਂ ਮੋਰੇ ਫੁਸ ਫੁਸ ਕਰਦਾ, ਮੈਥੋਂ ਰਹਿੰਦਾ ਡਰਦਾ ਨਹੀਂ, ਕਰਦਾ ਮੇਰੇ ਸੱਪੇ ਤੋਂ ਡਰਦਾ ਨਹੀਂ, ਕਰਦਾ ਮੇਰੇ ਸੱਪੇ ਤੋਂ ਡਰਦਾ ਨਹੀਂ, ਕਰਦਾ ਮੇਰੇ ਸੱਪੇ ਤੋਂ ਡਰਦਾ ਨਹੀਂ। ਵੀਰੇ ਵਾਲਿਆ ਹੌਲੀ ਹੌਲੀ ਤੋਰ, ਕੱਢ ਕਣੀਰੇ ਵਾਲਿਆ ਹੌਲੀ ਹੌਲੀ ਤੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਰ, ਦੁਖਣ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਰ। ਮੇਰਾ ਮਾਹੀ ਗੜਵਾਨੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾਨੀ ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾਨੀ ਮੈਂ ਗੜਵੇ ਦੀ ਤੋਰ।
ਆਪ ਤਾਂ ਤੁਰ ਗਿਆ ਨੌਕਰੀ, ਆਪ ਤਾਂ ਤੁਰ ਗਿਆ ਨੌਕਰੀ ਤੇ ਮਾਂ ਨੂੰ ਦੇ ਗਿਆ ਖੜੀ, ਨੀ ਮਾਂ ਜੀ ਟੈਮ ਵੇਖ ਕੇ ਲੜੀ, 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 ਨੀ ਮਾਂ ਜੀ।
ਬਹੁਤ ਵਧੀਆ, ਸਾਡੇ ਮੋਗੇ ਵਿੱਚ ਹਰ ਸਾਲ ਤੀਆਂ ਲੱਗਦੀਆਂ ਤੇ ਬੜਾ ਇੱਥੇ ਰੌਣਕ ਦੇਖਦੇ ਆ, ਬੜੇ ਜ਼ੋਰ ਸ਼ੋਰ ਦੇ ਨਾਲ ਸਾਰੇ ਆਪਣਾ ਆਪਣਾ ਗਿੱਧਾ ਪਾ ਰਹੀਆਂ, ਮੁਟਿਆਰਾਂ ਤਿਆਰ ਹੋ ਕੇ ਆਈਆਂ, ਬਹੁਤ ਸੋਹਣੀਆਂ ਸੋਹਣੀਆਂ ਲੱਗ ਰਹੀਆਂ ਤੇ ਸਾਰੇ ਬੋਲੀਆਂ ਪਾ ਰਹੇ ਇੱਥੇ। ਸਾਰੇ ਇੱਕ ਮਤਲਬ ਕੋਈ ਵੱਡਾ ਛੋਟਾ ਨਹੀਂ ਹੈ, ਸਭ ਇੱਕ ਸਾਰ ਹੋ ਕੇ ਸਾਰੇ ਨੱਚ ਟੱਪ ਰਹੇ, ਖੁਸ਼ ਹੋ ਰਹੇ ਆ।
ਮੈਮ, ਇਹ ਕਿਉਂ ਕਿਹਾ ਜਾਂਦਾ?
ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੀ ਸੀਗੀ, ਜਦੋਂ ਬਹੁਤ ਟਾਈਮ ਬਾਅਦ ਮਤਲਬ ਸੱਸ ਕੁੜੀਆਂ ਨੂੰ, ਮਤਲਬ ਨੂੰਹਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਮੌਕਾ ਸਹੁਰੇ ਜਾਣ ਦਾ, ਅ, ਪੇਕੇ ਜਾਣ ਦਾ ਮੌਕਾ ਜਿਹੜਾ ਮ- ਸਾਲ 'ਚ ਇੱਕ ਵਾਰ ਮਿਲਦਾ ਸੀਗਾ, ਉਹ ਇੱਕ ਮੌਕਾ ਹੁੰਦਾ ਸੀ, ਲੱਭਦੀਆਂ ਸੀ ਕਿ ਕਦੋਂ ਸਾਵਣ ਦਾ ਮਹੀਨਾ ਆਵੇ, ਤੀਆਂ ਆਏ ਤੇ ਅਸੀਂ ਇੱਕ ਮਹੀਨਾ ਪੂਰਾ ਆਪਣੇ ਪੇਕੇ ਜਾ ਕੇ ਰਹੀਏ, ਵੀ ਆਪਾਂ ਆਪਣੇ ਬਚਪਨ ਦੇ ਵਿੱਚ ਬਿਤਾਈਏ ਜਾ ਕੇ, ਸੋ ਆਪਣੀ ਸਹੇਲੀਆਂ ਨੂੰ ਮਿਲੀਏ। ਉਹ ਇਕੱਠੀਆਂ ਹੋ ਕੇ ਉਹ ਇੱਕ ਮਹੀਨਾ ਇੱਕ ਸਿਲੈਕਟ ਕੀਤਾ ਗਿਆ ਕਿ ਸਾਰੀਆਂ ਕੁੜੀਆਂ ਸਹੇਲੀਆਂ ਜਿਹੜੀਆਂ ਅਸੀਂ ਆਪਣੇ ਬਚਪਨ ਦੇ ਵਿੱਚ ਵਾਪਸ ਚਲੇ ਜਾਈਏ। ਸੋ ਮੈਨੂੰ ਲੱਗਦਾ ਉਹ ਚੀਜ਼ਾਂ ਵਾਪਸ ਆਉਣੀਆਂ ਚਾਹੀਦੀਆਂ, ਕਿਉਂਕਿ ਹੁਣ ਅੱਜ ਕੱਲ੍ਹ ਕੁੜੀਆਂ ਜਾਂਦੀਆਂ ਹੀ ਨਹੀਂ ਹੈਗੀਆਂ ਨੂੰਹਾਂ, ਕਿਉਂਕਿ ਨੂੰਹਾਂ ਨੂੰ ਬੇਟੀਆਂ ਦੀ ਤਰ੍ਹਾਂ ਹੀ ਸੱਸਾਂ ਰੱਖਦੀਆਂ ਤੇ ਹੁਣ ਉਹ ਨੂੰਹ ਸੱਸ ਦਾ ਫਰਕ ਰਹਿ ਨਹੀਂ ਗਿਆ।
ਵੈਸੇ ਤੀਆਂ ਦਾ ਮੇਲਾ ਜਿਹੜਾ ਹੈਗਾ ਉਹ ਸਭ ਲਈ ਇਕੁਅਲੀ ਹੁੰਦਾ ਹੈ, ਕਿਉਂਕਿ ਇਹਨਾਂ ਨੇ ਖੁੱਲ੍ਹਾ ਸੱਦਾ ਸਭ ਨੂੰ ਦਿੱਤਾ ਸੀ ਤੇ ਮੈਨੂੰ ਵੀ ਬੁਲਾਇਆ ਸੀ, ਤੇ ਇੱਕ ਗੇੜਾ ਤਾਂ ਬਣਦਾ ਹੀ ਸੀਗਾ ਜਿਹੜਾ ਕਿ ਮੈਂ ਲਾਤਾ। ਤੇ ਅਨਮੋਲ ਯੋਗ ਸੇਵਾ ਸਮਿਤੀ ਜਿਹੜੀ ਹੈਗੀ ਹੈ, ਉਹਨਾਂ ਨੇ ਓਪਨ ਤੀਆਂ ਦਾ ਫੰਕਸ਼ਨ ਜਿਹੜਾ ਹੈਗਾ ਉਹ ਰੱਖਿਆ ਐਂਡ ਬਹੁਤ ਵਧੀਆ ਆਰਗੇਨਾਈਜੇਸ਼ਨ ਹੋਈ ਹੈ, ਬਹੁਤ ਇਕੱਠ ਹੋਇਆ ਤੇ ਸਾਰੀਆਂ ਲੇਡੀਜ਼ ਜਿਹੜੀਆਂ ਇੱਥੇ ਪਹੁੰਚੀਆਂ ਤੇ ਜਿਹੜੀਆਂ ਸੁਣ ਰਹੀਆਂ ਨੇ, ਉਹਨਾਂ ਨੂੰ ਮੇਰੇ ਵੱਲੋਂ ਤੀਆਂ ਦੀ ਬਹੁਤ ਬਹੁਤ ਵਧਾਈ।
ਮੈਮ, ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਕਲਚਰ ਨੂੰ ਭੁੱਲਦੇ ਜਾਂਦੇ ਹੈਗੇ ਔਰ ਇਹ ਤਿਉਹਾਰ ਹੁੰਦਾ ਜਦੋਂ ਕਿ ਅ, ਇੱਕ ਮਹੀਨਾ ਲੜਕੀਆਂ ਸਹੁਰਿਆਂ ਤੋਂ ਪੇਕੇ ਘਰ ਆ ਕੇ ਮਨਾਉਂਦੀਆਂ ਨੇ, ਸੰਧਾਰਾ ਵੀ ਦਿੱਤਾ ਜਾਂਦਾ ਹੈਗਾ, ਤੇ ਕਿੱਦਾਂ ਲੱਗਦਾ ਫਿਰ ਇਹ?
ਦੇਖੋ ਜੀ, ਪਿੰਡਾਂ ਵਿੱਚ ਜਿਹੜਾ ਹੈ ਇਹ ਹਲੇ ਵੀ ਚੱਲਦਾ ਹੈਗਾ ਰਿਵਾਜ ਕਾਫੀ ਜ਼ਿਆਦਾ। ਪੇਰੈਂਟਸ ਜਾਂਦੇ ਨੇ, ਧੀਆਂ ਨੂੰ ਦੇ ਕੇ ਜਾਂਦੇ ਨੇ ਸੰਧਾਰਾ, ਤੇ ਉਹ ਵੀ ਘਰ ਆਉਂਦੀਆਂ ਨੇ, ਪੇਕੇ ਆਉਂਦੀਆਂ ਨੇ, ਇਕੱਠੀਆਂ ਹੋ ਕੇ ਸਹੇਲੀਆਂ ਨੂੰ ਮਿਲਦੀਆਂ ਨੇ, ਨੱਚਦੀਆਂ ਨੇ। ਪਰ ਸ਼ਹਿਰਾਂ ਵਿੱਚ ਕਿਤੇ ਕਿਤੇ ਇਹ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਇੱਕ ਤਾਂ ਅਸੀਂ ਇਕੱਲੇ ਇਕੱਲੇ ਬਿਲਕੁਲ ਪਰਿਵਾਰ ਹੋ ਗਏ ਹਾਂ, ਨਿਊਕਲੀਅਰ ਫੈਮਿਲੀਜ਼ 'ਚ ਰਹਿੰਦੇ ਹਾਂ, ਇਕੱਲੇ ਇਕੱਲੇ ਘਰਾਂ 'ਚ ਰਹਿੰਦੇ ਹਾਂ, ਤਾਂ ਇੰਨਾ ਪਤਾ ਨਹੀਂ ਲੱਗ ਪਾਉਂਦਾ, ਨਾ ਹੀ ਆਪਣੀਆਂ ਬੇਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗ ਪਾਉਂਦੀ ਕਿ ਤੀਆਂ ਦਾ ਤਿਉਹਾਰ ਹੁੰਦਾ ਕਿਸ ਲਈ ਹੈ, ਮਨਾਇਆ ਕਿਸ ਲਈ ਜਾਂਦਾ ਹੈ। ਤੇ ਇਸ ਕਰਕੇ ਅੱਜ ਜੋ ਇਹਨਾਂ ਨੇ ਕੀਤਾ ਹੈ ਉਹ ਚੰਗਾ ਉਪਰਾਲਾ ਹੈ। ਇਹ ਸਾਰੀਆਂ ਸ਼ਹਿਰ ਦੀਆਂ ਲੇਡੀਜ਼ ਬੇਟੀਆਂ ਆਪਣੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪਤਾ ਲੱਗੇਗਾ ਕਿ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ ਐਂਡ ਕਿਉਂ ਮਨਾਇਆ ਜਾਂਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਅ, ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਹੈਗਾ। ਮੈਮ, ਮੋਗਾ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਅੱਜ ਮਿਲ ਰਿਹਾ ਹੈ ਕਿ ਮੋਗੇ ਦੀ ਧਰਤੀ ਹਿੱਲੀ ਹੈ, ਕਿਉਂਕਿ ਅੱਜ ਤੁਸੀਂ ਵੀ ਇੱਥੇ ਬਹੁਤ ਵਧੀਆ ਗਿੱਧਾ ਪਾਇਆ ਤੇ ਹੋਰ ਵੀ ਲੋਕਾਂ ਨੇ ਜਿਹੜੇ ਗਿੱਧੇ ਪਾਏ ਨੇ। ਪੰਜਾਬੀ ਕਲਚਰ ਨੂੰ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਅੱਜ ਇੱਥੇ ਦੇਖ ਰਹੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਜਿਸ ਤਰ੍ਹਾਂ ਅਸੀਂ ਸਾਰੇ ਇੱਥੇ ਅੱਜ ਪਾਰਕ ਦੇ ਵਿੱਚ ਇਕੱਠੇ ਹੋਏ ਆ, ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਅ, ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਅ, ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੀ ਹੈ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਅ, ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ। ਸਭ ਨੇ ਪਰਾਂਦੀਆਂ ਪਾਈਆਂ ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ। ਸਭ ਦੇ ਟਿੱਕੇ ਲੱਗੇ ਹੋਏ ਆ ਔਰ ਇਹ ਸ਼ਗਨਾਂ ਦਾ ਤਿਉਹਾਰ ਹੁੰਦਾ ਜਿਹੜਾ ਤੀਆਂ ਸਾਵਣ ਦੀਆਂ ਹੁੰਦੀਆਂ ਨੇ, ਔਰ ਇਸ ਮੌਕੇ ਧੀਆਂ ਹਮੇਸ਼ਾ ਆਪਣੇ ਪੇਕੇ ਜਾਂਦੀਆਂ ਸੀਗੀਆਂ, ਉੱਥੇ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧਾ ਪਾਉਂਦੀਆਂ ਸੀਗੀਆਂ। ਸੋ ਉਸ ਕਲਚਰ ਨੂੰ ਅੱਜ ਅ, ਅਨਮੋਲ ਅ, ਭੈਣ ਜੀ ਉਹਨਾਂ ਵੱਲੋਂ ਜਿਹੜਾ ਹੈਗਾ ਮੋਗੇ ਦੇ ਵਿੱਚ ਅ, ਉਹਨਾਂ ਨੇ ਇਹ ਆਪਣੀਆਂ ਭੈਣਾਂ ਦੇ ਨਾਲ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਔਰ ਬਹੁਤ ਅੱਛਾ ਗਿੱਧਾ ਦੀ ਪਰਫਾਰਮੈਂਸ ਹੁਣੀ ਕਰਕੇ ਹਟੇ ਆ। ਬਹੁਤ ਹੀ ਅੱਛੇ ਜਿਹੜੇ ਸਾਡੇ ਪੰਜਾਬੀ ਕਲਚਰ ਦੇ ਵਿੱਚ ਗਿੱਧਾ ਜਿਸ ਤਰ੍ਹਾਂ ਪਾਇਆ ਜਾਂਦਾ, ਉਸ ਤਰ੍ਹਾਂ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਛੋਟੇ ਬੱਚਿਆਂ ਨੂੰ ਵੀ ਦਿਖਾਇਆ। ਔਰ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ। ਇਸ ਦੇ ਪਿੱਛੇ ਵੀ ਜਿੰਨਿਆਂ ਦਾ ਯੋਗਦਾਨ ਰਿਹਾ ਇਸ ਇਵੈਂਟ ਆਰਗੇਨਾਈਜ਼ ਕਰਨ ਲਈ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.
ਅਨਮੋਲ ਯੋਗਾ ਕਲੱਬ ਵੱਲੋਂ ਸਮੇਂ-ਸਮੇਂ ਸਿਰ ਜਿਹੜੇ ਅ, ਸਮਾਜਿਕ ਧਾਰਮਿਕ ਪ੍ਰੋਗਰਾਮ ਕਰਾਏ ਜਾਂਦੇ ਨੇ, ਪਰ ਅੱਜ ਇੱਕ ਧਰਤੀ ਹਿਲਾਈ ਆ ਮੋਗੇ ਦੀ, ਕੀ ਕਹੋਗੇ?
ਪਹਿਲੇ ਤਾਂ ਤੀਆਂ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੀਆਂ ਦਾ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਅੱਜ ਦੇ ਦਿਨ ਧੀਆਂ ਤੀਆਂ ਦੇ ਤਿਉਹਾਰ ਤੇ ਸਾਰੀਆਂ ਮੇਰੀਆਂ ਭੈਣਾਂ ਸਿਰਫ ਮੋਗਾ ਸ਼ਹਿਰ ਦੀਆਂ ਨਹੀਂ, ਪਿੰਡਾਂ ਥਾਵਾਂ ਤੋਂ ਵੀ ਆਈਆਂ ਨੇ। ਕੋਈ ਨਿਹਾਲ ਸਿੰਘ ਵਾਲਾ ਤੋਂ, ਕੋਈ ਬੁੱਗੀਪੁਰਾ ਤੋਂ ਤੇ ਕੋਈ ਦੁੰਨੇਕੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ। ਅੱਜ ਪੂਰਾ ਮੇਲਾ ਲੱਗਿਆ ਹੋਇਆ ਹੈਗਾ। ਅਸੀਂ ਜੋ ਸੋਚਿਆ ਨਹੀਂ ਸੀ ਕਿ ਇੰਨਾ ਇਕੱਠ ਹੋਗਾ, ਪਰ ਅਸੀਂ ਪਿਛਲੇ ਅੱਠ ਸਾਲ ਤੋਂ ਇਹ ਯਾਨੀ ਅੱਠਵਾਂ ਇਹ ਤੀਆਂ ਦਾ ਤਿਉਹਾਰ ਹੈ। ਅਸੀਂ ਬਹੁਤ ਸੇ ਧਾਰਮਿਕ ਸਮਾਗਮ ਕਰਦੇ ਆਂਗੇ ਔਰ ਯੋਗਾ ਦੇ ਕੈਂਪ ਲਗਾਉਂਦੇ ਆਂਗੇ। ਸਾਡਾ ਜਿਹੜਾ ਮਕਸਦ ਹੈ ਉਹ ਹੈ ਫਿਟ, ਯਾਨੀ ਔਰਤਾਂ ਨੂੰ ਸਵਸਥ ਕਰਨਾ ਔਰ ਇਹ ਸਿਰਫ ਸਰੀਰਕ ਸਵਸਥ ਨਹੀਂ ਅਸੀਂ ਸਮਝਦੇ, ਮੈਂਟਲੀ ਵੀ ਉਹਨਾਂ ਨੂੰ ਸਵਸਥ ਕਰਨਾ ਚਾਹੁੰਦੇ ਆਂਗੇ। ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਸਕੀਏ, ਉਹਨਾਂ ਨੂੰ ਇੰਜੋਏ ਕਰਾ ਸਕੀਏ। ਥੋੜ੍ਹੇ ਜਿਹੇ ਜਿਹੜੇ ਉਹ ਦੁੱਖ ਕਸ਼ਟ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਚੱਲਦੀਆਂ, ਪਰੇਸ਼ਾਨੀਆਂ ਚੱਲਦੀਆਂ, ਜਾਂ ਘਰ ਗ੍ਰਹਿਸਥੀ ਨੂੰ ਲੈ ਕੇ ਕਹੀਏ ਜਾਂ ਫਾਈਨੈਂਸ਼ਲੀ ਕਹੀਏ, ਉਹ ਇਹ ਸਾਰਾ ਕੁਝ ਭੁੱਲ ਕੇ ਖੁੱਲ੍ਹ ਕੇ ਇੰਜੋਏ ਕਰ ਸਕਣ, ਮਸਤੀ ਕਰ ਸਕਣ, ਨੱਚ ਸਕਣ। ਇਸ ਕਰਕੇ ਇਹ ਤੀਆਂ ਅਸੀਂ ਲਾਉਂਦੇ ਆਂਗੇ ਹਰ ਸਾਲ।
ਦਾ ਪ੍ਰੋਗਰਾਮ ਹੈ, ਮੈਨੂੰ ਲੱਗਦਾ ਕਿ ਅ, ਕੋਈ ਐਸਾ ਸ਼ਖਸ ਨਹੀਂ ਹੈ ਜਿਹੜਾ ਅੱਜ ਇੱਥੇ ਗਿੱਧਾ ਨਹੀਂ ਪਾ ਰਿਹਾ, ਚਾਹੇ ਉਹ ਮੁਟਿਆਰਾਂ ਹੋਣ ਜਾਂ ਚਾਹੇ ਛੋਟੇ ਬੱਚੇ ਹੋਣ। ਤੁਸੀਂ ਦੇਖੋ ਅ, ਸੱਗੀ ਫੁੱਲ ਲਾਏ ਸਾਰਿਆਂ ਨੇ, ਟਿੱਕੇ ਲਾਏ ਆ। ਮੈਨੂੰ ਲੱਗਦਾ ਕਿ ਜਿਹੜੀ ਆ ਤੀਆਂ ਇੱਕ ਸਾਂਝਾ ਤਿਉਹਾਰ ਹੈ, ਰਲ ਮਿਲ ਕੇ ਜਿਹੜੀਆਂ ਭੈਣਾਂ ਕੁੜੀਆਂ ਜਿਹੜੀਆਂ ਮਿਲ ਕੇ ਤੀਆਂ ਮਨਾ ਰਹੀਆਂ ਸਾਰੇ। ਬੋਲੀ ਦੇਖੋ ਮੈਨੂੰ ਤਾਂ ਜ਼ਿਆਦਾ ਆਉਂਦੀ ਨਹੀਂ ਹੈ, ਸਾਰੇ ਇਕੱਠੇ ਗਾ ਲਈਏ।
ਹਾਂ, ਇਕੱਠੇ ਇਕੱਠੇ ਆ ਜਾਓ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ।
ਦਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ।
ਸੱਸ।